Aone Punjabi T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਕੱਸਿਆ ਭਗਵੰਤ ਮਾਨ ਤੇ ਤੰਜ। ਤਾਂ ਦੱਸ ਦਈਏ ਕਿ ਅੱਜ ਫਿਰ ਤੋਂ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਐਸਆਈਟੀ ਦੇ ਸਾਹਮਣੇ ਪੇਸ਼ ਹੋਏ ਨੇ ਤੇ ਕਾਫੀ ਹੱਦ ਤੱਕ ਦੋ ਘੰਟੇ ਉਹਨਾਂ ਤੋਂ ਜਿਹੜੀ ਪੁੱਛਤਾਛ ਵੀ ਹੈ ਉਹ ਵੀ ਚੱਲੀ ਹੈ। ਦੱਸ ਦਈਏ ਕਿ ਡਰੱਗ ਮਾਮਲੇ ਦੇ ਵਿੱਚ ਉਹਨਾਂ ਦਾ ਜਿਹੜਾ ਨਾਂ ਆਇਆ ਸੀ ਉਸ ਦਾ ਇਹ ਕੇਸ ਅਜੇ ਵੀ ਚੱਲ ਰਿਹਾ ਹੈ ਤੇ ਇੱਥੇ ਉਹਨਾਂ ਤੋਂ ਜਦੋਂ ਮੀਡੀਆ ਦੇ ਵੱਲੋਂ ਸਵਾਲ ਪੁੱਛੇ ਗਏ ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਇੱਥੇ ਭਗਵੰਤ ਮਾਨ ਦੇ ਵੱਲੋਂ ਬਾਰ-ਬਾਰ ਉਹਨਾਂ ਨੂੰ ਸੰਮਨ ਜਾਰੀ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ, ਤੰਗ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਉਹਨਾਂ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਕੁਝ ਗੱਲਾਂ ਕਹੀਆਂ ਨੇ। ਹਾਲਾਂਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਅਕਸਰ ਹੀ ਪੰਜਾਬ ਦੇ ਵਿੱਚ ਕਾਫੀ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਜੇਕਰ ਆਪਾਂ ਹੁਣ ਗੱਲ ਕਰੀਏ ਕਾਨੂੰਨ ਵਿਵਸਥਾ ਦੀ ਤਾਂ ਕਾਨੂੰਨ ਵਿਵਸਥਾ ਇੰਨੀ ਢਿੱਲੀ ਕਿਉਂ ਪੈ ਰਹੀ ਹੈ? ਇਸ ਦਾ ਕਾਰਨ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਸਰਕਾਰਾਂ ਹੀ ਜ਼ਿੰਮੇਵਾਰ ਨੇ। ਪਰ ਇੱਥੇ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਹਾਲ ਹੀ 'ਚ ਭਗਵੰਤ ਮਾਨ ਦੇ ਉੱਤੇ ਐਲੀਗੇਸ਼ਨ ਲਗਾਇਆ ਹੈ ਕਿ ਜਿਹੜਾ ਵੀ ਕਾਨੂੰਨ ਵਿਵਸਥਾ ਇੱਥੇ ਢਿੱਲੀ ਪੈ ਰਹੀ ਹੈ ਇਸ ਦਾ ਅਸਲ ਕਾਰਨ ਜੋ ਹੈ ਉਹ ਕਿਤੇ ਨਾ ਕਿਤੇ ਭਗਵੰਤ ਮਾਨ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਜੇਲ੍ਹਾਂ ਦੇ ਵਿੱਚ ਜਿਸ ਕਦਰ ਵੀਡੀਓ ਕਾਲ ਜਿਹੜੀਆਂ ਨੇ ਉਹ viral ਹੋ ਜਾਂਦੀਆਂ ਨੇ, ਤਾਂ ਇਸ ਦਾ ਆਪਾਂ ਕੀ ਕਹਿ ਸਕਦੇ ਹਾਂ, ਇਸ ਇਸ ਨੂੰ ਦੇਖ ਕੇ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਾਨੂੰਨ ਵਿਵਸਥਾ ਕਿੱਦਾਂ ਦੀ ਹੋਵੇਗੀ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਹੋਰ ਵੀ ਅੱਗੇ, ਤਾਂ ਹਾਲਾਂਕਿ ਭਗਵੰਤ ਮਾਨ ਦੀ ਜਦੋਂ ਸਰਕਾਰ ਬਣੀ ਸੀ ਪਹਿਲਾ ਵਾਅਦਾ ਇਹਨਾਂ ਦਾ ਕਾਨੂੰਨ ਨੂੰ ਲੈ ਕੇ ਹੀ ਕੀਤਾ ਗਿਆ ਸੀ, ਕਾਨੂੰਨ ਵਿਵਸਥਾ ਦੀ ਵਿੱਚ ਜਿਹੜਾ ਸੁਧਾਰ ਹੈ ਉਹ ਹੋਵੇਗਾ, ਨਸ਼ੇ ਖਤਮ ਹੋ ਜਾਣਗੇ। ਪਰ ਹੌਲੀ ਹੌਲੀ ਜਦੋਂ ਸਮਾਂ ਬੀਤਿਆ ਹੈ ਤਾਂ ਕਿਤੇ ਨਾ ਕਿਤੇ ਇਹ ਸਾਰੀਆਂ ਹੀ ਚੀਜ਼ਾਂ ਪਿੱਛੇ ਰਹਿੰਦੀਆਂ, ਪਿੱਛੇ ਖੁੰਝਦੀਆਂ ਹੋਈਆਂ ਨਜ਼ਰ ਆਈਆਂ ਨੇ। ਤੇ ਦੂਜੇ ਪਾਸੇ ਜੇਕਰ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਵੀ ਗੱਲ ਕਰਦੇ ਹਾਂ, ਹਾਲਾਂਕਿ ਦੂਜੇ ਉੱਤੇ ਤੰਜ ਕੱਸਣਾ ਤਾਂ ਬਹੁਤ ਆਸਾਨ ਹੁੰਦਾ ਹੈ, ਤੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਅਕਾਲੀ ਦਲ ਦੀ ਸਰਕਾਰ ਵੀ ਕਿੰਨੇ ਕੁ ਪਾਣੀ 'ਚ ਹੈ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇੱਕ ਦੂਜੇ ਦੇ ਉੱਤੇ ਤੰਜ ਤਾਂ ਇਹ ਲੋਕ ਕੱਸ ਲੈਂਦੇ ਨੇ, ਪਰ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਕੰਮ ਕੋਈ ਕੋਈ ਹੀ ਲੋਕਾਂ ਦੇ ਲਈ ਕਰਦਾ ਹੈ। ਕਿਉਂਕਿ ਜਦੋਂ ਅਕਾਲੀ ਦਲ ਸੀ, ਅਕਾਲੀ ਦਲ ਦੇ ਸਮੇਂ ਵੀ ਕਾਨੂੰਨ ਵਿਵਸਥਾ ਦੇ ਇਹੀ ਹਾਲ ਸੀ, ਤਾਂ ਇੱਥੇ ਉਹ ਕਿਸ ਰੈਫਰੈਂਸ ਤੋਂ ਕਹਿ ਰਹੇ ਨੇ ਕਿ ਭਗਵੰਤ ਮਾਨ ਦੇ ਸਮੇਂ ਦੇ ਵਿੱਚ ਕਾਨੂੰਨ ਵਿਵਸਥਾ ਚੰਗੀ ਨਹੀਂ? ਤਾਂ ਇੱਥੇ ਲੋਕਾਂ ਦਾ ਇਹ ਮਸਲਾ ਵੀ ਖੜਾ ਹੋ ਗਿਆ ਹੈ। ਹੁਣ ਲੋਕ ਜਿਹੜੇ ਨੇ ਆਪਾਂ ਨੂੰ ਕਮੈਂਟ ਵੀ ਕਰ ਰਹੇ ਨੇ ਵਾਰ-ਵਾਰ ਕਿ ਦੋਨੇ ਹੀ ਪਾਸੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਾਨੂੰਨ ਵਿਵਸਥਾ ਨਾ ਤਾਂ ਉਹਨਾਂ ਦੇ ਸਮੇਂ ਚੰਗੀ ਸੀ, ਨਾ ਹੀ ਇਹਨਾਂ ਦੇ ਸਮੇਂ ਚੰਗੀ ਹੈ। ਫਿਰ ਵੀ ਚਲੋ ਆਪਾਂ ਜੇਕਰ ਇਸ ਵਿਸ਼ੇ ਦੇ ਉੱਤੇ ਹੋਰ ਚਾਨਣਾ ਪਾਉਣ ਦੀ ਕੋਸ਼ਿਸ਼ ਕਰੀਏ ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਹੁਣ ਤੰਜ ਇੱਥੇ ਕੱਸਿਆ ਗਿਆ। ਤਾਂ ਇੱਥੇ ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ, ਕੀ ਕਹਿਣਾ ਚਾਹੋਗੇ ਸਰ ਇੱਥੇ ਕਿ ਦੇਖੋ ਕਾਨੂੰਨ ਵਿਵਸਥਾ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਭਗਵੰਤ ਮਾਨ ਤੇ ਤੰਜ ਕੱਸਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਨੂੰਨ ਵਿਵਸਥਾ ਦੀ ਧੱਜੀਆਂ ਬਹੁਤ ਜ਼ਿਆਦਾ ਉੱਡੀਆਂ ਨੇ ਇਹਨਾਂ ਦੀ ਸਰਕਾਰ ਦੇ ਵੇਲੇ, ਪਰ ਇੱਥੇ ਕਾਫੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਸੰਬੰਧਿਤ ਨੇ, ਤਾਂ ਅਕਾਲੀ ਦਲ ਦੀ ਜੋ ਸਥਿਤੀ ਹੈ ਫਿਲਹਾਲ ਆਮ ਆਦਮੀ ਪਾਰਟੀ ਦੇ ਨਾਲੋਂ ਤਾਂ ਬਹੁਤ ਹੀ ਜ਼ਿਆਦਾ ਬੱਤਰ ਹੁੰਦੀ ਜਾ ਰਹੀ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਜਿਹੜੇ ਆਮ ਲੋਕ, ਸਾਡੇ ਵਰਗੇ ਲੋਕ ਹੈ, ਉਹਨਾਂ ਨੂੰ ਵੀ ਦੇਖੋ ਕਿਤੇ ਨਾ ਕਿਤੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦਿਲ ਦੇ ਜਿਹੜੇ ਸ਼ਬਦ ਆ ਉਹ ਕਹਿਣ ਦਾ ਜਾਂ ਜਿਹੜੇ ਆਪਣੇ ਦਿਲ ਦੀ ਗੱਲ ਕਹਿਣ ਦਾ ਮੌਕਾ ਮਿਲਦਾ।
ਜੀ ਹੂੰ ਜੀ
ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਜੀ ਜੀ ਬਿਲਕੁਲ।
ਦੂਜੀ ਗੱਲ ਮੈਡਮ, ਬਿਲਕੁਲ ਸਹੀ ਕਿਹਾ ਮੈਡਮ, ਜਦੋਂ ਆਪਣੇ ਹੱਥ 'ਚ ਸੱਤਾ ਹੁੰਦੀ ਸੀ ਉਸ ਟਾਈਮ ਫਿਰ ਅਸੀਂ ਜਿਹੜਾ ਕਹਿੰਦਾ ਵੀ ਰੱਬ ਵੀ ਸਾਡੇ ਚੇਤੇ ਨਹੀਂ ਸੀ ਕਿ ਲੋਕਾਂ ਦੇ ਨਾਲ ਧੱਕਾ ਕਰਨਾ, ਲੋਕਾਂ ਦੇ ਨਾਲ ਜ਼ਬਰਦਸਤੀ ਕਰਨੀ ਜਾਂ ਪੈਸੇ ਲੈ ਕੇ ਨੌਕਰੀਆਂ ਲਾਉਣੀਆਂ ਜਾਂ ਕਿਤੇ ਨਾ ਕਿਤੇ ਰਿਸ਼ਵਤਖੋਰੀ ਜਾਂ ਬੇਅਦਬੀਆਂ ਦਾ ਜਿਹੜਾ ਦੌਰ ਹੈ, ਜੇ ਦੇਖਿਆ ਜਾਵੇ, ਇਤਿਹਾਸ ਖੋਲ੍ਹਿਆ ਜਾਵੇ ਤਾਂ ਅਕਾਲੀ ਦਲ ਦੇ ਟਾਈਮ 'ਚ ਕਿਹੜੇ ਇਹ ਚੀਜ਼ਾਂ ਘੱਟ ਸੀ ਜਾਂ ਹੁੰਦੀਆਂ ਨਹੀਂ ਸੀਆਂ ਸੀਗੀਆਂ।
ਹੂੰ ਹੂੰ ਜੀ ਹੂੰ
ਮੰਨ ਲਓ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਨਾ ਹੁੰਦੀ, ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਹੁੰਦੀ, ਦੇਖੋ ਇਹ ਏਦਾਂ ਹੀ ਚੱਲਦਾ ਹੁੰਦਾ ਹੈ।
ਹੂੰ
ਜਦੋਂ ਆਪਣੀ ਹੱਥ 'ਚ ਸਰਕਾਰ ਹੁੰਦੀ ਹੈ ਫਿਰ ਅਗਲੇ ਨੂੰ ਲੱਗਦਾ ਹੁੰਦਾ ਵੀ ਅਸੀਂ ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਜਦੋਂ ਅਸੀਂ ਵਿਰੋਧੀ ਧਿਰ 'ਚ ਬੈਠੇ ਹੁੰਦੇ ਜਾਂ ਸਾਈਡ 'ਤੇ ਬੈਠੇ ਹੁੰਦੇ ਹਾਂ, ਫਿਰ ਸਾਨੂੰ ਉਹ ਕੰਮ ਬੜੇ ਆਸਾਨ ਲੱਗਦੇ ਹੁੰਦੇ ਆ।
ਜੀ ਬਿਲਕੁਲ। ਤੇ ਜੇਕਰ ਇੱਥੇ ਆਪਾਂ ਸੰਜੀਵ ਜੀ ਕਾਨੂੰਨ ਵਿਵਸਥਾ ਦੀ ਲੈ ਕੇ ਗੱਲ ਕਰੀਏ ਤਾਂ ਵਿਕਰਮਜੀਤ ਸਿੰਘ ਮਜੀਠੀਆ ਨੇ ਤੰਜ ਤਾਂ ਕੱਸ ਦਿੱਤਾ ਹੈ, ਪਰ ਕਾਨੂੰਨ ਵਿਵਸਥਾ ਦੇ ਪਿੱਛੇ ਹੀ ਅੱਜ ਅਕਾਲੀ ਦਲ ਵੀ ਖੇਰੂ ਖੇਰੂ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਦੇਖੋ ਅਕਾਲੀ ਦਲ ਦਾ ਜੋ ਅੱਜ ਪਾੜ ਪਿਆ ਹੈ ਉਸਦਾ ਅਸਲ ਕਾਰਨ ਬਰਗਾੜੀ ਕੇਸ ਹੋ ਗਿਆ, ਤੇ ਜੇਕਰ ਆਪਾਂ ਰਾਮ ਰਹੀਮ ਦੀ ਗੱਲ ਕਰੀਏ ਉਸਦਾ ਨਾਂ ਵੀ ਵਿੱਚ ਸ਼ਾਮਿਲ ਹੈ, ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਕਿ ਕਾਨੂੰਨ ਵਿਵਸਥਾ ਦੇ ਅੰਡਰ ਹੀ ਆਉਂਦੀਆਂ ਨੇ। ਤਾਂ ਇੱਥੇ ਕੀ ਲੱਗਦਾ ਹੈ ਕਿ ਅਜਿਹੇ ਤੰਜ ਕੱਸਣਾ ਇਹਨਾਂ ਦੇ ਉੱਤੇ ਹੀ ਭਾਰੀ ਪੈ ਸਕਦੇ ਨੇ?
ਦੇਖੋ ਮੈਡਮ, ਅਸੀਂ ਇਲਜ਼ਾਮ ਨਹੀਂ ਲਾ ਰਹੇ ਜੀ, ਅਸੀਂ ਦੋਸ਼ੀ ਨਹੀਂ ਬੋਲ ਰਹੇ ਵੀ ਬੰਦੇ ਨੇ ਦੋਸ਼ ਕੀਤਾ, ਲੇਕਿਨ ਪੰਜਾਬ ਦੀ ਨੌਜਵਾਨੀ ਖਤਮ ਕਰਨ ਦੇ ਵਿੱਚ ਜਾਂ ਉਹਦੀ ਨੌਜਵਾਨੀ ਖਤਮ ਕਰਨ ਦੀ ਸ਼ੁਰੂਆਤ ਕਿਸ ਬੰਦੇ ਦਾ ਹੀ ਬਲੇਮ ਆਇਆ ਜੀ?
ਜੀ ਹੂੰ ਹੂੰ
ਪਾਰਟੀ ਚੋਂ ਪੂਰੇ ਇੱਕ ਬੰਦੇ ਤੇ ਬਲੇਮ ਆਇਆ, ਬਿਕਰਮਜੀਤ ਮਜੀਠੀਆ ਤੇ।
ਜੀ
ਬੇਸ਼ੱਕ ਹਜੇ ਬਲੇਮ ਲੱਗਿਆ, ਉਹ ਤੈਅ ਨਹੀਂ ਹੋਇਆ, ਦੋਸ਼ ਤੈਅ ਨਹੀਂ ਹੋਇਆ।
ਹੂੰ
ਕਿਤੇ ਨਾ ਕਿਤੇ ਤੁਸੀਂ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹਨੂੰ ਕਿਹੜੇ ਰਸਤਿਆਂ ਤੇ ਪਾ ਦਿੱਤਾ। ਜਦੋਂ ਤੁਹਾਡੀ ਸਰਕਾਰ ਹੁੰਦੀ ਸੀ, ਤੁਸੀਂ ਬੋਲਣ ਤੋਂ ਪਹਿਲਾਂ ਇੰਨਾ ਕੁ ਤਾਂ ਦੇਖ ਲਓ ਵੀ ਇੱਕ ਉਂਗਲੀ ਅਸੀਂ ਆਮ ਆਦਮੀ ਪਾਰਟੀ ਦੀ ਚੱਕ ਰਹੇ ਹਾਂ, ਮੁੜ ਕੇ ਜਿਹੜੀਆਂ ਸਾਡੀਆਂ ਤਿੰਨ ਉਂਗਲੀਆਂ ਸਾਡੇ ਵੱਲ ਵਾਪਸ ਆ ਰਹੀਆਂ ਜੀ।
ਹੂੰ
ਕਿਤੇ ਨਾ ਕਿਤੇ ਲੋਕ ਭੁੱਲ ਜਾਂਦੇ ਵੀ ਸਾਡੇ ਧੱਕੇ ਕੀਤੇ ਹੋਏ, ਸਾਡੀਆਂ ਮਨਮਰਜ਼ੀਆਂ ਕੀਤੀਆਂ ਹੋਈਆਂ ਸਾਡੇ ਯਾਦ ਨਹੀਂ, ਤੇ ਦੂਜਾ ਕੋਈ ਆਪਣੇ ਹਿਸਾਬ ਨਾਲ ਵੀ ਜੇ ਸਹੀ ਵੀ ਕੰਮ ਕਰ ਰਿਹਾ ਤਦ ਵੀ ਅਸੀਂ ਉਹਦੇ ਤੇ ਉਂਗਲੀ ਚੱਕ ਕੇ ਗੱਲ ਕਰਨੀ ਹੈ।
ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ ਜੀ ਬਿਲਕੁਲ। ਉਹੀ ਗੱਲ ਹੈ ਕਿ ਦੂਜੇ ਦੇ ਉੱਤੇ ਜੇਕਰ ਆਪਾਂ ਉਂਗਲੀ ਚੱਕਦੇ ਹਾਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਤਿੰਨ ਉਂਗਲਾਂ ਆਪਣੇ ਵੱਲ ਹੀ ਉੱਠਦੀਆਂ ਨੇ।
ਪਰ ਜੇਕਰ ਹੁਣ ਆਪਾਂ ਇੱਥੇ ਕਾਨੂੰਨ ਵਿਵਸਥਾ ਦੀ ਵਾਕਈ ਗੱਲ ਲੈ ਕੇ ਚੱਲਦੇ ਹਾਂ ਤਾਂ ਕੀ ਲੱਗਦਾ ਹੈ ਕਿ ਅਕਾਲੀ ਦਲ ਦਾ ਜਦੋਂ ਸਮਾਂ ਸੀ ਕਾਨੂੰਨ ਵਿਵਸਥਾ ਉਦੋਂ ਕੈਸੀ ਸੀ ਤੇ ਅੱਜ ਕਿਸ ਤਰ੍ਹਾਂ ਦੀ ਹੈ? ਕੀ ਕਹਿਣਾ ਚਾਹੋਗੇ ਸੰਜੀਵ ਜੀ, ਕੁਝ ਕੁ ਚੀਜ਼ਾਂ ਬਦਲਾਵ ਦੇ ਵਿੱਚ ਆਈਆਂ ਨੇ ਜਾਂ ਨਹੀਂ?
ਮੈਡਮ ਦੇਖੋ, ਜਿਹੜੇ ਟਾਈਮ 'ਚ ਅਕਾਲੀ ਦਲ ਸਰਕਾਰ ਸੀਗੀ ਜੀ, ਉਹ ਟਾਈਮ ਦੇ ਵਿੱਚ ਮੈਡਮ ਮੈਂ ਕਮਰਸ਼ੀਅਲ ਗੱਡੀ ਚਲਾਉਂਦਾ ਹੁੰਦਾ ਸੀਗਾ।
ਹੂੰ ਜੀ।
ਗੱਡੀ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਵੀ ਜਿਹੜੀ ਪੰਜਾਬ ਪੁਲਿਸ ਜਾਂ ਪੰਜਾਬ ਦੀ ਟ੍ਰੈਫਿਕ ਪੁਲਿਸ ਹੈ ਜੀ, ਉਸ ਟਾਈਮ ਮੈਡਮ ਜਨਵਰੀ ਦੇ ਐਂਡ 'ਚ ਜਾ ਕੇ ਨਾਕੇ ਲੱਗਣੇ ਸਟਾਰਟ ਹੋ ਜਾਂਦੇ ਸੀਗੇ।
ਹੂੰ
ਮਾਰਚ ਇਕੱਤੀ ਮਾਰਚ ਤੱਕ ਇੰਨੇ ਚਲਾਨ ਹੁੰਦੇ ਸੀ, ਇੰਨੇ ਚਲਾਨ ਹੁੰਦੇ ਸੀ। ਪੁਲਿਸ ਆਪ ਕਹਿੰਦੀ ਹੁੰਦੀ ਸੀ ਸਾਨੂੰ ਉੱਤੇ ਹੁਕਮ ਹੈ ਜੀ ਮਾਰਚ ਤੱਕ ਤੁਸੀਂ ਇੰਨੇ ਚਲਾਨ ਦੇਣੇ ਆ ਜੀ।
ਹੂੰ
ਉਸ ਤੋਂ ਬਾਅਦ ਫਿਰ ਜਦੋਂ ਕਾਂਗਰਸ ਦੀ ਸਰਕਾਰ ਆਈ ਹੈ ਜੀ, ਸਭ ਤੋਂ ਪਹਿਲਾਂ ਇਹ ਨਾਕੇ ਘਟੇ ਆ ਜੀ। ਇਹ ਨਾਕੇ ਕਿਤੇ ਨਾ ਕਿਤੇ ਇੰਨੇ ਘਟ ਗਏ ਵੀ ਜਿਹੜੇ ਆਮ ਲੋਕ ਜਾਣੇ ਵਾਲੇ ਸੀਗੇ, ਜਿਹੜੇ ਲੋਕ ਪਰੇਸ਼ਾਨ ਹੁੰਦੇ ਸੀ ਪੁਲਿਸ ਤੋਂ, ਕਿਤੇ ਨਾ ਕਿਤੇ ਉਹਨਾਂ ਨੂੰ ਨਿਜਾਤ ਮਿਲੀ ਸੀਗੀ।
ਜੀ,
ਜੇ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਗੱਲ ਕਰੀਏ, ਚਲੋ ਠੀਕ ਹੈ, ਇਹ ਵੀ ਆਪਣੇ ਹਿਸਾਬ ਨਾਲ ਚੱਲ ਰਹੀ ਹੈ, ਲੇਕਿਨ ਨਾਕਿਆਂ ਵਾਸਤੇ ਪੰਜਾਬ ਸਰਕਾਰ ਕੋਲ ਪੁਲਿਸ ਨਹੀਂ ਜੀ ਹੈਗੀ।
ਹੂੰ
ਸਿਰਫ ਗਨਮੈਨ ਜਾਂ ਸਿਕਿਉਰਿਟੀ ਵਾਸਤੇ ਕਿਤੇ ਨਾ ਕਿਤੇ ਇਹਨਾਂ ਨੇ ਏਦਾਂ ਜਿਹੜੀ ਪੁਲਿਸ ਨੂੰ ਡਿਵਾਈਡ ਕਰ ਦਿੱਤਾ ਗਿਆ।
ਹੂੰ
ਠੀਕ ਹੈ, ਅਸੀਂ ਮੰਨਦੇ ਵੀ ਪੰਜਾਬ ਸਰਕਾਰ, ਮਾਨ ਸਰਕਾਰ ਜੋ ਵੀ ਕਿਤੇ ਨਾ ਕਿਤੇ ਕੰਮ ਸਹੀ ਨਹੀਂ ਕਰ ਰਹੀ, ਪਰ ਇੰਨੇ ਵੀ ਕੰਮ ਗਲਤ ਨਹੀਂ ਕਰ ਰਹੀ ਜੋ ਤੁਸੀਂ ਰਹਿੰਦੀ ਸੱਤਾ 'ਚ ਤੁਸੀਂ ਆਪਣੇ ਪਾਰਟੀ 'ਚ ਕੀਤੇ ਹੈ।
ਜੀ, ਬਿਲਕੁਲ ਜੀ, ਬਿਲਕੁਲ। ਤੇ ਜੇਕਰ ਆਪਾਂ ਹੋਰ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਸ਼ਰਮਾ ਜੀ ਦੇਖੋ, ਕਾਨੂੰਨ ਵਿਵਸਥਾ ਨੂੰ ਲੈ ਕੇ ਅਕਸਰ ਹੀ ਲੋਕ ਸਵਾਲ ਚੁੱਕਦੇ ਨੇ, ਤੇ ਹੁਣ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰੇ ਸ਼ਹਿਰਾਂ ਦੀ ਆਪਣੇ ਕੋਲ ਜਿੱਦਾਂ ਕਿ ਖਬਰਾਂ ਆਉਂਦੀਆਂ ਨੇ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਉੱਥੇ ਦੇਖੋ ਨਸ਼ਾ ਤਸਕਰੀ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ, ਹਾਲਾਂਕਿ ਪੁਲਿਸ ਵੱਲੋਂ ਕੰਮ ਵੀ ਕਿਤੇ ਨਾ ਕਿਤੇ ਕੀਤੇ ਜਾ ਰਹੇ ਨੇ। ਤੇ ਜੇਕਰ ਆਪਾਂ ਕਈ ਥਾਵਾਂ ਤੇ ਗੱਲ ਕਰਦੇ ਹਾਂ ਤਾਂ ਅਕਸਰ ਹੀ ਆਪਾਂ ਇੱਕ ਗੱਲ ਕਰਦੇ ਹਾਂ ਕਿ ਕੁਝ ਕੁ ਕਾਲੀਆਂ ਭੇਡਾਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਇੱਕ ਡਿਪਾਰਟਮੈਂਟ ਬਦਨਾਮ ਹੋ ਜਾਂਦਾ ਹੈ। ਤਾਂ ਇੱਥੇ ਕੰਮ ਕਰਨ ਵਾਲੇ ਲੋਕ ਵੀ ਜਿਹੜੇ ਅਫਸਰ ਨੇ ਉਹ ਵਾਕਈ ਹੈਗੇ ਨੇ ਤੇ ਅੱਜ ਵੀ ਉਹ ਆਪਣਾ ਕੰਮ ਜੋ ਹੈ ਚੰਗੇ ਢੰਗ ਦੇ ਨਾਲ ਕਰਦੇ ਹੋਏ ਨਜ਼ਰ ਆਉਂਦੇ ਨੇ, ਕੀ ਲੱਗਦਾ ਹੈ?
ਦੇਖੋ ਮੈਡਮ, ਚਾਹੇ ਪੰਜਾਬ ਪੁਲਿਸ ਹੈ, ਚਾਹੇ ਸਰਕਾਰੀ ਡਿਪਾਰਟਮੈਂਟ ਦਾ ਕੋਈ ਵੀ ਬੰਦਾ ਹੈ ਜੀ, ਉਹਨਾਂ ਨੇ ਆਪਣੀ ਜਦ ਤੱਕ ਰਿਟਾਇਰਮੈਂਟ ਨਹੀਂ ਹੁੰਦੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਕਰਨੀ ਹੈ ਜੀ।
ਜੀ, ਹੂੰ
ਲੇਕਿਨ ਪੰਜ ਸਾਲ ਬਾਅਦ ਸਰਕਾਰ ਬਦਲ ਜਾਂਦੀ ਹੈ, ਮੰਤਰੀ ਬਦਲ ਜਾਂਦੇ ਆ, ਫਿਰ ਉਹ ਸਰਕਾਰਾਂ ਦੇ ਬਦਲਣ ਦੇ ਨਾਲ ਉਹਨਾਂ ਤੇ ਪ੍ਰੈਸ਼ਰ ਪੈਣ ਲੱਗ ਜਾਂਦਾ ਹੈ।
ਹੂੰ
ਕਈ ਸਰਕਾਰਾਂ ਤਾਂ ਕਹਿੰਦੀਆਂ ਤੁਸੀਂ ਆਪਣੇ ਹਿਸਾਬ ਨਾਲ ਕੰਮ ਕਰੋ, ਕਈ ਮੰਤਰੀ ਸੰਤਰੀ ਆਪਣਾ ਜਿਹੜਾ ਪ੍ਰੈਸ਼ਰ ਹੈ ਉਹ ਡਿਪਾਰਟਮੈਂਟ ਤੇ ਇੰਨਾ ਬਿਲਡਅਪ ਕਰ ਦਿੰਦਾ ਵੀ ਉਹਨਾਂ ਨੂੰ ਝੁਕਣਾ ਪੈ ਜਾਂਦਾ, ਬੜੇ ਤੇ ਬੜੇ ਅਫਸਰ ਵੀ ਝੁਕ ਜਾਂਦੇ ਆ।
ਹੂੰ
ਕਿਤੇ ਨਾ ਕਿਤੇ ਇੱਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਫਿਰ ਸਾਨੂੰ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਹੜੀ ਕਾਨੂੰਨ ਵਿਵਸਥਾ ਹੈ ਜਾਂ ਕਿਤੇ ਨਾ ਕਿਤੇ ਪੁਲਿਸ ਡਿਪਾਰਟਮੈਂਟ ਹੈ, ਉਹ ਮੰਤਰੀਆਂ ਸੰਤਰੀਆਂ ਜਾਂ ਸਰਕਾਰ ਦਾ ਬਣ ਕੇ ਰਹਿ ਜਾਂਦਾ ਜੀ।
ਹੂੰ ਜੀ,
ਹਾਲਾਂਕਿ ਪੁਲਿਸ ਡਿਪਾਰਟਮੈਂਟ ਨੂੰ ਸੋਚ ਲੈਣਾ ਚਾਹੀਦਾ ਵੀ ਸਰਕਾਰ ਪੰਜ ਸਾਲ ਬਾਅਦ ਬਦਲਦੀ ਹੈ, ਅਸੀਂ ਜਿੰਨਾ ਚਿਰ ਰਿਟਾਇਰਮੈਂਟ ਨਹੀਂ ਹੁੰਦੇ ਅਸੀਂ ਡਿਊਟੀ ਕਰਨੀ ਆ। ਅਸੀਂ ਸਾਰਿਆਂ ਨੂੰ ਨਹੀਂ ਜੀ ਕਹਿੰਦੇ, ਕੁਛ ਕਾਲੀਆਂ ਭੇਡਾਂ ਭੇਡਾਂ ਹੁੰਦੀਆਂ ਜਿਹੜੀਆਂ ਡਿਪਾਰਟਮੈਂਟ ਦਾ ਨਾਂ ਬਦਨਾਮ ਕਰ ਦਿੰਦੀਆਂ।
ਬਿਲਕੁਲ ਜੀ, ਬਿਲਕੁਲ। ਤੇ ਜੇਕਰ ਆਪਾਂ ਹੋਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸੀਐਮ ਭਗਵੰਤ ਮਾਨ ਦੀ ਸਰਕਾਰ ਅਜੇ ਹੈ, ਆਮ ਆਦਮੀ ਪਾਰਟੀ, ਦੂਜੇ ਪਾਸੇ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦਾ ਗ੍ਰਾਫ ਇੰਨਾ ਜ਼ਿਆਦਾ ਡਿੱਗ ਚੁੱਕਿਆ ਹੈ ਕਿ ਉਸ ਨੂੰ ਚੁੱਕਣ ਦੀ ਹੁਣ ਵਾਰ-ਵਾਰ ਕੋਸ਼ਿਸ਼ਾਂ ਤਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਇੱਕ ਪਾਰਟੀ ਦੇ ਵਿੱਚੋਂ ਦੇਖੋ ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰ ਲਈਏ, ਬਾਗੀ ਧੜਾ ਜੋ ਹੋਇਆ ਹੈ ਉਹਨਾਂ ਨੂੰ ਵੀ ਕੱਢ ਦਿੱਤਾ ਗਿਆ ਹੈ ਪਾਰਟੀ ਦੇ ਵਿੱਚੋਂ। ਕੀ ਲੱਗਦਾ ਹੈ ਕਿ ਹੁਣ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਕਾਲੀ ਦਲ ਦਾ ਇਹ ਗ੍ਰਾਫ ਉੱਚਾ ਹੋ ਸਕਦਾ ਹੈ ਜਾਂ ਫਿਰ ਇਹ ਪਾਰਟੀ ਕਿਤੇ ਨਾ ਕਿਤੇ ਖਤਮ ਹੁੰਦੀ ਹੋਈ ਨਜ਼ਰ ਆਵੇਗੀ?
ਦੇਖੋ ਮੈਡਮ, ਪਾਰਟੀ ਖਤਮ ਹੋਣ 'ਚ ਅਸੀਂ ਇਕੱਲਾ ਇਹ ਤਾਂ ਨਹੀਂ ਕਹਿੰਦੇ ਵੀ ਸੁਖਬੀਰ ਬਾਦਲ ਜਾਂ ਮਜੀਠੀਆ ਕਰਕੇ ਹੋਈ ਹੈ ਜੀ, ਲੇਕਿਨ ਕਿਤੇ ਨਾ ਕਿਤੇ ਕਾਰਨ ਬਣੇ ਆ ਜੀ,
ਜੀ ਜੀ ਬਿਲਕੁਲ। ਹੂੰ
ਕਾਰਨ ਬਣ ਗਏ। ਮਾਂ ਬੜੇ ਬਾਦਲ ਸਾਹਿਬ ਦਾ ਇਹੀ ਸੁਪਨਾ ਸੀ ਵੀ ਸੀਐਮ ਦੀ ਕੁਰਸੀ ਹੈ ਜਿਹੜੀ ਸੁਖਬੀਰ ਬਾਦਲ ਕੋਲ ਹੋਵੇ ਜੀ।
ਹੂੰ
ਕਿਤੇ ਨਾ ਕਿਤੇ ਬਿਕਰਮ ਮਜੀਠੀਆ ਦਾ ਡਰੱਗ ਮਾਮਲੇ 'ਚ ਕਿਤੇ ਨਾਂ ਅਟੈਚ ਹੋ ਜਾਣਾ, ਜੁੜ ਜਾਣਾ, ਇਸੀ ਚੀਜ਼ ਕਰਕੇ ਅਸੀਂ ਕਹਿ ਰਹੇ ਹਾਂ ਮੈਡਮ ਪਚਾਨਵੇਂ ਪਰਸੈਂਟ ਇਹੀ ਚੀਜ਼ ਜਿਹੜੀ ਹੈ ਪਾਰਟੀ ਨੂੰ ਲੈ ਕੇ ਬੈਠੀ ਹੈ।
ਹੂੰ
ਹਾਂ, ਬਾਕੀ ਜਿਹੜਾ ਅੱਜ ਬਾਗੀ ਧੜਾ ਬਣਾਈ ਬੈਠੇ ਆ, ਭਾਗੀਦਾਰ ਭਾਗੀ ਹਿੱਸਾ ਉਹਨਾਂ ਦਾ ਵੀ ਹੈਗਾ, ਨਾਲ ਉਹਨਾਂ ਨੇ ਵੀ ਕੀਤਾ ਜੀ, ਲੇਕਿਨ ਕਿਤੇ ਨਾ ਕਿਤੇ ਹੁਣ ਸਿੱਧੀ ਉਂਗਲੀ ਚੁੱਕ ਦੇਣੀ ਵੀ ਸੁਖਬੀਰ ਬਾਦਲ ਤੇ ਪ੍ਰਧਾਨਗੀ ਛੱਡੋ, ਤੁਹਾਡੇ ਕਰਕੇ ਪਾਰਟੀ ਡੁੱਬ ਰਹੀ ਹੈ। ਹਾਲਾਂਕਿ ਭੁੱਲ ਰਹੇ ਆ ਵੀ ਜਦੋਂ ਕੋਈ ਸਰਕਾਰ ਦੇ ਸਿਸਟਮ 'ਚ ਕੰਮ ਹੁੰਦਾ ਤਾਂ ਉਹ ਸਭ ਦੇ ਸਾਈਨ ਜਾਂ ਸਭ ਦੀ ਮੌਜੂਦਗੀ 'ਚ ਹੁੰਦਾ, ਇਕੱਲਾ ਸੀਐਮ ਪੀਐਮ ਕੁਛ ਨਹੀਂ ਜੀ ਕਰ ਸਕਦਾ।
ਹੂੰ ਬਿਲਕੁਲ ਜੀ ਬਿਲਕੁਲ। ਤਾਂ ਇੱਥੇ ਉਹੀ ਗੱਲ ਆ ਜਾਂਦੀ ਹੈ ਕਿ ਇੱਕ ਪਾਰਟੀ ਦਾ ਗ੍ਰਾਫ ਉੱਚਾ ਚੁੱਕਣ ਦੇ ਵਿੱਚ ਸਾਰੀ ਹੀ ਪਾਰਟੀ ਮੈਂਬਰਸ ਦਾ ਹੱਥ ਹੁੰਦਾ ਹੈ, ਨਾ ਕਿ ਸਿਰਫ ਇੱਕ ਬੰਦੇ ਦੇ ਸਿਰ ਤੇ ਪਾਰਟੀ ਗਿਰਦੀ ਹੈ ਜਾਂ ਫਿਰ ਖੜੀ ਹੁੰਦੀ ਹੈ। ਇੱਥੇ ਇਹ ਗੱਲਾਂ ਕਹਿਣੀਆਂ ਕਿਤੇ ਨਾ ਕਿਤੇ ਗਲਤ ਨੇਗੀਆਂ। ਤੇ ਕਾਨੂੰਨ ਵਿਵਸਥਾ ਦੀ ਦੇਖੋ, ਅਕਾਲੀ ਦਲ ਦੇ ਸਮੇਂ ਵੀ ਬਹੁਤ ਗੱਲਾਂ ਹੁੰਦੀਆਂ ਸੀ ਕਿ ਕਾਨੂੰਨ ਵਿਵਸਥਾ ਬਹੁਤ ਢਿੱਲ ਹੈ। ਤੇ ਕੀ ਲੱਗਦਾ ਕਿ ਸਰਕਾਰਾਂ ਨੂੰ ਅਜਿਹਾ, ਜਿਹੜੀ ਮੌਜੂਦਾ ਸਰਕਾਰ ਹੈ ਉਸ ਨੂੰ ਅਜਿਹੇ ਹੋਰ ਕਿਹੜੇ ਕਦਮ ਚੁੱਕਣੇ ਚਾਹੀਦੇ ਨੇ ਕਿ ਲੋਕਾਂ ਦੀ ਇਹ ਜਿਹੜੀ ਸ਼ਿਕਾਇਤ ਹੈ ਇਹ ਖਤਮ ਹੋ ਜਾਵੇ?
ਮੈਡਮ ਬਿਲਕੁਲ, ਜਿਹੜਾ ਸਿਸਟਮ ਤੋਂ ਜਦੋਂ ਬਾਹਰ ਚੱਲਦੇ ਆ ਜੀ, ਸਿਸਟਮ ਤੋਂ ਸਰਕਾਰ ਬਾਹਰ ਚੱਲਦੀ ਹੈ, ਡਿਪਾਰਟਮੈਂਟ ਬਾਹਰ ਚੱਲਦਾ ਜੀ, ਸਿਸਟਮ ਦੇ ਖਿਲਾਫ ਹੀ ਅਸੀਂ ਜਿਹੜਾ ਬੋਲਦੇ ਹੁੰਦੇ ਆ ਜੀ।
ਹੂੰ
ਲੋਕਾਂ ਦੇ ਵਿੱਚ ਸਰਕਾਰ ਨੂੰ ਏਦਾਂ ਵਿਚਰਨਾ ਚਾਹੀਦਾ ਜਾਂ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਏਦਾਂ ਰਹਿਣਾ ਚਾਹੀਦਾ ਵੀ ਲੋਕਾਂ ਨੂੰ ਨਾ ਪਤਾ ਲੱਗੇ ਵੀ ਕੋਈ ਅਫਸਰ ਆ, ਮੰਤਰੀ ਆ ਜਾਂ ਕੋਈ ਐਮਐਲਏ ਆ।
ਹੂੰ ਜੀ।
ਲੇਕਿਨ ਸਿਸਟਮ ਕਿੱਥੇ ਹਿੱਲ ਜਾਂਦਾ ਜਦੋਂ ਇੱਕ ਛੋਟਾ ਜਿਹਾ ਉਹਨਾਂ ਦਾ ਵਰਕਰ ਵੀ ਹੁੰਦਾ ਜਾਂ ਛੋਟਾ ਜਿਹਾ ਉਹਨਾਂ ਦੇ ਨਾਲ ਕੋਈ ਬੰਦਾ, ਛੋਟਾ ਜਿਹਾ ਮਤਲਬ ਕੋਈ ਜਿਹਦਾ ਨਾਮ ਵੀ ਨਹੀਂ ਹੁੰਦਾ, ਇੱਕ ਆਮ ਕੰਮ ਕਰਨ 'ਚ ਹੁੰਦਾ, ਉਹ ਵੀ ਕਿਤੇ ਨਾ ਕਿਤੇ ਜਦੋਂ ਸਰਕਾਰ ਹੁੰਦੀ ਹੈ, ਸਰਕਾਰ ਦੇ ਦਮ ਤੇ ਉਹ ਵੀ ਕਿਤੇ ਨਾ ਕਿਤੇ ਇੱਕ ਵੱਡੀਆਂ ਵੱਡੀਆਂ ਫੜਾਂ ਮਾਰਨੀਆਂ ਜਾਂ ਆਪਣੇ ਹਿਸਾਬ ਨਾਲ ਗੱਲ ਕਰਨੀ, ਇਹਨਾਂ ਚੀਜ਼ਾਂ ਤੇ ਅਸੀਂ ਕਹਿੰਦਾ ਸਟਾਪ ਲੱਗਣਾ ਚਾਹੀਦਾ।
ਹੂੰ ਹੂੰ
ਲੋਕਾਂ ਨੂੰ ਪਤਾ ਨਾ ਚੱਲੇ ਕਿ ਅਸੀਂ ਸਰਕਾਰ ਦੇ ਐਮਐਲਏ ਨਾਲ ਗੱਲ ਕਰ ਰਹੇ ਹਾਂ, ਮੰਤਰੀ ਨਾਲ ਗੱਲ ਕਰ ਰਹੇ ਹਾਂ ਜਾਂ ਅਸੀਂ ਆਮ ਬੰਦੇ ਨਾਲ ਗੱਲ ਕਰ ਰਹੇ ਹਾਂ, ਲੇਕਿਨ ਕਿਤੇ ਨਾ ਕਿਤੇ ਗੱਲ ਕਰਨੀ ਤਾਂ ਦੂਰ, ਸਾਡਾ ਇਹਨਾਂ ਤੱਕ ਜਾਂਦਾ ਤਾਂ ਸਾਡੇ ਤੱਕ ਪਰਛਾਵਾਂ ਵੀ ਨਹੀਂ ਜੀ ਆਉਂਦਾ ਜੀ ਕਦੇ।
ਹੂੰ ਜੀ ਜੀ ਹੂੰ ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਅਕਸਰ ਹੀ ਜਿਹੜਾ ਸਾਂਝੇ ਕਰਦੇ ਹੋ।
ਧੰਨਵਾਦ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੀ ਸੀ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਨੇ ਭਗਵੰਤ ਮਾਨ ਤੇ ਤੰਜ ਕੱਸਿਆ ਹੈ। ਪਰ ਇੱਥੇ ਗੱਲ ਇਹ ਹੈ ਕਿ ਅੱਜ ਕੱਲ੍ਹ ਦੀਆਂ ਸਰਕਾਰਾਂ ਜਿਹੜੀਆਂ ਨੇ ਜਾਂ ਰਾਜਨੀਤੀ ਜਿਸ ਤਰੀਕੇ ਦੀ ਚੱਲ ਰਹੀ ਹੈ, ਇੱਕ ਦੂਜੇ ਦੇ ਉੱਤੇ ਤੰਜ ਕਸਣ ਦੇ ਨਾਲ ਰਾਜਨੀਤੀ ਨਹੀਂ ਚੱਲਦੀ। ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ, ਇੱਕ ਦੂਜੇ ਦੇ ਉੱਤੇ ਉਂਗਲੀ ਜੇਕਰ ਤੁਸੀਂ ਚੁੱਕਦੇ ਹੋ ਤਾਂ ਕਿਤੇ ਨਾ ਕਿਤੇ ਬਾਕੀ ਦੀਆਂ ਉਂਗਲਾਂ ਤੁਹਾਡੇ ਵੱਲ ਆਉਂਦੀਆਂ ਨੇ। ਤਾਂ ਇੱਥੇ ਬਿਕਰਮਜੀਤ ਸਿੰਘ ਮਜੀਠੀਆ ਨੇ ਜਿੱਦਾਂ ਕਿ ਕਿਹਾ ਕਿ ਕਾਨੂੰਨ ਵਿਵਸਥਾ ਵਾਕਈ, ਚਲੋ ਜੇਕਰ ਆਪਾਂ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਲੋਕ ਜਿਹੜੇ ਨੇ ਉਹ ਸਾਰੀਆਂ ਹੀ ਸਰਕਾਰਾਂ ਨੂੰ ਅਬਜ਼ਰਵ ਕਰਦੇ ਨੇ, ਦੇਖਦੇ ਨੇ। ਤਾਂ ਇੱਥੇ ਲੋਕ ਜਿਹੜੀ ਚੀਜ਼ਾਂ ਕਹਿੰਦੇ ਨੇ ਆਪਾਂ ਉਹਨਾਂ ਤੇ ਤਾਂ ਵਿਸ਼ਵਾਸ ਫਿਰ ਵੀ ਕਰ ਸਕਦੇ ਹਾਂ ਕਿ ਹਾਂ ਇਹ ਚੀਜ਼ਾਂ ਦਿਖ ਰਹੀਆਂ ਨੇ। ਪਰ ਜੇਕਰ ਇੱਕ ਲੀਡਰ ਹੀ ਦੂਜੇ ਲੀਡਰ ਦੇ ਉੱਤੇ ਇਸ ਕਦਰ ਉਂਗਲਾਂ ਚੁੱਕਦਾ ਹੈ, ਕਿਤੇ ਨਾ ਕਿਤੇ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਇੱਦਾਂ ਪ੍ਰੈਜ਼ੈਂਟ ਕਰਦਾ ਹੈ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਰਾਜਨੀਤੀ ਦੇ ਵਿੱਚ ਗਲਤ ਨੇ। ਦੂਜੇ ਪਾਸੇ ਜੇਕਰ ਆਪਾਂ ਅੱਜ ਕੱਲ੍ਹ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਕਾਫੀ ਹੱਦ ਤੱਕ ਰਾਜਨੀਤੀ ਅੱਜ ਕੱਲ੍ਹ ਪਬਲਿਕ ਸਟੰਟ ਦੇ ਲਈ ਕੀਤੀ ਜਾਂਦੀ ਹੈ, ਆਪਣੀ ਕੁਰਸੀ ਦੇ ਲਈ ਕੀਤੀ ਜਾਂਦੀ ਹੈ। ਇੱਥੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਪਣੀ ਕੁਰਸੀਆਂ ਦਾ ਬਹੁਤ ਹੱਦ ਤੱਕ ਖਿਆਲ ਹੁੰਦਾ ਹੈ, ਜੋ ਕਿ ਸਿਰਫ ਕੁਰਸੀ ਦੇ ਲਾਲਚ ਨੂੰ ਹੀ ਕਿਤੇ ਨਾ ਕਿਤੇ ਇੱਕ ਪਾਰਟੀ ਦੇ ਵਿੱਚ ਹੁੰਦੇ ਨੇ। ਪਰ ਹਾਂ, ਦੂਜੇ ਪਾਸੇ ਕੁਝ ਕੁ ਲੋਕ, ਕੁਝ ਕੁ ਲੀਡਰ ਸੱਚੇ ਦਿਲੋਂ ਕੰਮ ਵੀ ਕਰਦੇ ਨੇ, ਇੱਥੇ ਆਪਾਂ ਸਭ ਦੀ ਗੱਲ ਨਹੀਂ ਕਰਦੇ। ਤੇ ਬਾਕੀ ਡਿਪਾਰਟਮੈਂਟ ਦੀ ਜੇਕਰ ਗੱਲ ਕੀਤੀ ਜਾਵੇ ਪੁਲਿਸ ਡਿਪਾਰਟਮੈਂਟ ਦੀ, ਤਾਂ ਪੁਲਿਸ ਡਿਪਾਰਟਮੈਂਟ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਜਾਰੀ ਕੀਤੇ ਜਾ ਰਹੇ ਨੇ ਤੇ ਇੱਥੇ ਪੁਲਿਸ ਵੱਲੋਂ ਕਿਤੇ ਨਾ ਕਿਤੇ ਸੁਰੱਖਿਆ ਵੀ ਵਧਾਈ ਗਈ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਅਗਸਤ ਜਿੱਦਾਂ ਕਿ ਤੁਹਾਨੂੰ ਵੀ ਪਤਾ ਹੀ ਹੈ, ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੁਲਿਸ ਐਕਟਿਵ ਹੈ। ਪਰ ਕਈ ਵਾਰ ਕੀ ਹੈ ਕਿ ਕਈ ਸ਼ਹਿਰਾਂ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਜੇਕਰ ਆਪਾਂ ਡਿਪਾਰਟਮੈਂਟਸ ਦੀ ਗੱਲ ਕਰਦੇ ਹਾਂ, ਜਿੱਦਾਂ ਹਮੇਸ਼ਾ ਹੀ ਆਪਾਂ ਗੱਲ ਕਰਦੇ ਹਾਂ ਕਿ ਇੱਕ ਮੱਛੀ ਪੂਰੇ ਤਲਾਅ ਨੂੰ ਗੰਦਾ ਕਰਦੀ ਹੈ ਜਾਂ ਫਿਰ ਕੁਝ ਕੁ ਕਾਲੀਆਂ ਭੇਡਾਂ ਹੁੰਦੀਆਂ ਨੇ, ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰੀਆਂ ਹੀ ਕਿਤੇ ਨਾ ਕਿਤੇ ਸਿਸਟਮ ਨੂੰ ਖਰਾਬ ਕਰਦੀਆਂ ਨੇ, ਕਿਉਂਕਿ ਇੱਕ ਜਣੇ ਦਾ ਗਲਤ ਹੋਣਾ ਉਹ ਪੂਰੇ ਹੀ ਡਿਪਾਰਟਮੈਂਟ ਦਾ ਨਾਂ ਜਿਹੜਾ ਹੈ ਬਦਨਾਮ ਕਰ ਦਿੰਦਾ ਹੈ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਹਾਂ ਵਾਕਈ ਰਾਜਨੀਤੀ ਦੇ ਵਿੱਚ ਅੱਜ ਕੱਲ੍ਹ ਇਹੀ ਚੀਜ਼ਾਂ ਚੱਲ ਰਹੀਆਂ ਨੇ, ਤਾਂ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਦੇਖਦੇ ਰਹੋ aone punjabi tv.